ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਲਗਾਇਆ ਬੱਚਿਆਂ ਦਾ ਹਨਾ ਕੰਪੀਟੀਸ਼ਨ ਗੋਲ ਗੱਪਿਆਂ ਦਾ, ਤੇ ਇਹ ਗੋਲ ਗੱਪੇ ਹੈ ਨਾ ਰੈਡੀਮੇਡ ਹੀ ਨੇ, ਜਿਹੜੇ ਆਪਾਂ ਮਾਰਕੀਟ ਦੇ ਵਿੱਚੋਂ ਨਾ ਚਾਵਲ ਦੇ ਬਣਦੇ ਨੇ, ਇਹ ਚਾਵਲ ਦੇ ਆਟੇ ਦੇ, ਤੇ ਉਹ ਆਪਣੇ ਰੈਡੀਮੇਡ ਲਿਆ ਕੇ ਰੱਖੇ ਹੋਏ ਨੇ। ਅੱਜ ਸੂਜੀ ਦੇ ਨਹੀਂ ਬਣਾਏ। ਤੇ ਇਹ ਆਪਣੇ ਪਿਆਜ਼, ਆਲੂ ਤੇ ਥੋੜ੍ਹੇ ਜਿਹੇ ਨਾ ਚਨੇ ਵੀ ਉਹ ਕਰ ਲਏ, ਤੇ ਇਹ ਗੁੜ ਇਮਲੀ ਦੀ ਚਟਨੀ ਮੈਂ ਹੁਣੇ ਹੁਣੇ ਰੈਡੀ ਕੀਤੀ ਹੈ। ਇਹਦੀ ਰੈਸਪੀ ਤੁਹਾਨੂੰ ਆਪਣੇ ਚੈਨਲ ਤੇ ਮਿਲ ਜੇਗੀ। ਤੇ ਇਹ ਗੋਲ ਗੱਪਿਆਂ ਦਾ ਹਨਾ ਖੱਟਾ ਮਿੱਠਾ ਪਾਣੀ ਹੈ, ਮਿਕਸੀ ਬਣਾ ਲਿਆ ਮੈਂ ਅੱਜ, ਅਲੱਗ-ਅਲੱਗ ਨਹੀਂ ਬਣਾਇਆ ਕਿਉਂਕਿ ਹਰਾ ਧਨੀਆ ਨਹੀਂ ਹੈਗਾ ਸੀਗਾ। ਕਿਉਂਕਿ ਗੋਲ ਗੱਪੇ ਦੇਖੋ ਹਰ ਇੱਕ ਨੂੰ ਪਸੰਦ ਹੁੰਦੇ ਨੇ ਨਾ, ਚਾਹੇ ਵੱਡਾ ਚਾਹੇ ਛੋਟਾ ਹੈਗਾ। ਤੇ ਮੈਂ ਬੱਚਿਆਂ ਨੂੰ ਹਨਾ ਮਾਰਕੀਟ ਦੇ ਵਿੱਚ ਬਾਹਰਲੀਆਂ ਚੀਜ਼ਾਂ ਕਿਤੇ ਅਣਸਰਦੇ ਨੂੰ ਹੀ ਖਵਾਉਣੀਆਂ, ਨਹੀਂ ਨਹੀਂ ਹਨਾ ਇੱਦਾਂ ਹੁੰਦਾ। ਤੇ ਅੱਜ ਛੁੱਟੀ ਸੀ, ਸਾਰੇ ਘਰੇ ਹੀ ਸੀਗੇ, ਤੇ ਸਵੇਰੇ ਆਪਾਂ ਨੇ ਬਣਾਏ ਸੀਗੇ ਪਿਆਜ਼ ਵਾਲੇ ਹਨਾ ਪਰੌਂਠੇ, ਉਹਦੀ ਵੀ ਰੈਸਪੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਪਾਂ ਨੇ ਬਣਾ ਲਏ ਗੋਲ ਗੱਪੇ, ਤੇ ਬੱਚੇ ਕਹਿੰਦੇ ਮੰਮਾ ਆਪਾਂ ਅੱਜ ਕੰਪੀਟੀਸ਼ਨ ਕਰ ਦਿਆਂਗੇ। ਤੇ ਵੈਸੇ ਤਾਂ ਹਨਾ ਜਿੰਨੇ ਮਰਜ਼ੀ ਇਹਨਾਂ ਨੂੰ ਗੋਲ ਗੱਪੇ ਖਵਾ ਦੇ, ਘਰ ਦੀ ਬਣੀ ਹੋਈ ਚੀਜ਼ ਹੈ ਨਾ ਵੈਸੇ ਹੀ ਟੇਸਟੀ ਹੁੰਦੀ ਹੈ। ਤੇ ਆਪਾਂ ਨੇ ਦਸ ਦਸ ਗੋਲ ਗੱਪਿਆਂ ਦਾ ਬੱਚਿਆਂ ਨੂੰ ਦੇਤਾ ਚੈਲੰਜ, ਤੇ ਦੋਨੋਂ ਬੈਠ ਗਏ ਹਨਾ। ਇਹਨਾਂ ਨੂੰ ਮਾਰਕੀਟ ਵਾਲੇ ਗੋਲ ਗੱਪੇ ਬਹੁਤ ਘੱਟ ਪਸੰਦ ਨੇ, ਕਿਉਂਕਿ ਮਾਂ ਹਨਾ ਜਦੋਂ ਬਣਾਉਂਦੀ ਹੈ, ਬਾਕੀ ਵਾਹਿਗੁਰੂ ਦੇ ਨੇ ਹਨਾ, ਅੰਨਪੂਰਨਾ ਨੇ ਵੈਸੇ ਹੀ ਮੇਰੇ ਹੱਥਾਂ ਦੇ ਵਿੱਚ ਇੱਦਾਂ ਦੀ ਚੀਜ਼ ਹੈਗੀ ਕਿ ਜਦੋਂ ਕੋਈ ਵੀ ਚੀਜ਼ ਹੈ ਨਾ, ਕੋਈ ਵੀ ਰੈਸਪੀ ਬਣਾਉਣੀ ਆ ਮੈਂ, ਤਾਂ ਉਹ ਬਹੁਤ ਵਧੀਆ ਬਣਦੀ ਆ। ਤੇ ਇਹਦੀ ਹਰ ਇੱਕ ਹਨਾ ਗੋਲ ਗੱਪਿਆਂ ਦੀ, ਪਾਣੀ ਦੀ, ਗੁੜ ਇਮਲੀ ਦੀ ਚਟਨੀ ਹੈ ਜਿਹੜੀ, ਉਹਦੀ ਰੈਸਪੀ ਮੈਂ ਆਪਣੇ ਚੈਨਲ 'ਤੇ ਹਨਾ ਸਾਂਝੀ ਕਰ ਚੁੱਕੀ ਹਾਂ ਤੁਹਾਡੇ ਨਾਲ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਤੇ ਬੱਚੇ ਫਟਾਫਟ ਦੇਖੋ ਦੋਨੋਂ ਸੇਮ ਸੇਮ ਚੱਲ ਰਹੇ ਸੀਗੇ, ਦੋਨੋਂ ਭੈਣ ਭਰਾ ਇੰਨੇ ਸੇਮ ਨੇ। ਇਹ ਲੜਾਈ ਦੇ ਵਿੱਚ, ਟੀ ਵੀ ਦੇਖਣ ਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਕੰਪੀ ਮਤਲਬ ਕਿ ਇੰਨਾ ਜ਼ਿਆਦਾ ਉਹ ਹੈਗਾ। ਤੇ ਹੁਣ ਦੇਖੋ ਗੋਲ ਗੱਪੇ ਵੀ ਇਹਨਾਂ ਕੋਲੇ ਹੈ ਨਾ ਬਰਾਬਰ ਬਰਾਬਰ ਹੀ ਨੇ, ਬਿਲਕੁਲ ਬਰਾਬਰ ਬਰਾਬਰ ਚੱਲ ਰਹੇ ਨੇ। ਤੇ ਮੈਂ ਇਹਨਾਂ ਦੀ ਇੱਕ ਗੱਲ ਬੋਲ ਕੇ ਹਾਸੀ ਕਢਵਾਤੀ, ਤੇ ਬੇਟੇ ਨੂੰ ਹੱਥ ਆ ਗਿਆ, ਕਿਉਂਕਿ ਇੱਕ ਤਾਂ ਇਹ ਜਿਹੜੇ ਗੋਲ ਗੱਪੇ ਮੁੱਲ ਦੇ ਹੁੰਦੇ ਆ ਨਾ, ਇਹ ਥੋੜ੍ਹੇ ਜਿਹੇ ਮੋਟੇ ਹੁੰਦੇ ਹੈਗੇ, ਮੂੰਹ ਦੇ ਵਿੱਚ ਨਾ ਪਾਉਣੇ ਥੋੜ੍ਹੇ ਜਿਹੇ ਮੁਸ਼ਕਿਲ ਹੋ ਜਾਂਦੇ ਨੇ। ਪਰ ਗੁੜੀਆ ਨੇ ਥੋੜ੍ਹਾ ਜਿਹਾ ਕੰਮ ਸੰਭਾਲ ਲਿਆ ਅਤੇ ਉਹ ਫਟਾਫਟ ਖਾ ਰਿਹਾ। ਅਤੇ ਖਾਲਸਾ ਜੀ ਤਾਂ ਦੇਖੋ ਮੂੰਹ ਵੀ ਤਾਂ ਚੱਕ ਨਹੀਂ ਰਹੇ ਹੈਗੇ ਹੈ ਨਾ, ਨੀਚੇ ਉਹ ਕੀ ਖਾਈ ਜਾਂਦੇ ਹੈਗੇ। ਅਤੇ ਦੋਨੋਂ ਭੈਣ ਭਰਾ ਹੈ ਨਾ, ਨਾਲੇ ਤਾਂ ਦੇਖੋ ਭੈਣ ਭਰਾ ਦਾ ਹੈ ਨਾ ਪਿਆਰ ਵੱਧਦਾ ਅਤੇ ਪਰਿਵਾਰ ਦਾ ਵੀ ਥੋੜ੍ਹੀ ਬਹੁਤੀ ਹੈ ਨਾ ਇੱਦਾਂ ਦੀਆਂ ਚੀਜ਼ਾਂ ਦੇ ਨਾਲ ਆਪਾਂ ਹਾਸੀ ਮਜ਼ਾਕ ਦੇ ਨਾਲ ਹੈ ਨਾ ਖੁਸ਼ ਹੋ ਲੈਂਦੇ ਆਂਗੇ, ਕਿਉਂਕਿ ਨਹੀਂ ਤਾਂ ਸਾਰਾ ਦਿਨ ਟੈਨਸ਼ਨਾਂ ਦੇ ਵਿੱਚ ਹੀ ਲੰਘ ਜਾਂਦਾ। ਤਾਂ ਇੱਦਾਂ ਹੈ ਨਾ ਤੁਸੀਂ ਵੀ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਅਤੇ ਇਹ ਵੀ ਦੱਸਣਾ ਕਿ ਤੁਹਾਨੂੰ ਸਾਡਾ ਪਰਿਵਾਰ, ਫੈਮਿਲੀ ਕਿੱਦਾਂ ਦੀ ਲੱਗਦੀ ਹੈ ਨਾ, ਅਤੇ ਗੋਲ ਗੱਪੇ ਕਿਹਨੂੰ ਕਿਹਨੂੰ ਪਸੰਦ ਨੇ ਉਹ ਜ਼ਰੂਰ ਹੈ ਨਾ ਲਾਈਕ ਅਤੇ ਕਮੈਂਟ ਬਾਕਸ ਦੇ ਵਿੱਚ ਦੱਸਣਾ। ਅਤੇ ਇਹਦੀ ਹੈ ਨਾ ਜੇ ਪਾਣੀ ਦੀ ਵੀ ਰੈਸਪੀ ਹੈ ਜਿਹੜੀ ਮੈਂ ਦੁਬਾਰਾ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਦੇਖੋ ਇੰਨਾ ਜ਼ਿਆਦਾ ਟੇਸਟੀ ਪਾਣੀ ਬਣਦਾ ਹੈਗਾ ਇਹ, ਕੁਛ ਵੀ ਤੁਹਾਨੂੰ ਹੈ ਨਾ ਮਾਰਕੀਟ ਦੇ ਵਿੱਚੋਂ ਲਿਆਉਣ ਦੀ ਲੋੜ ਨਹੀਂ ਹੈਗੀ, ਸਾਰੀਆਂ ਘਰ ਦੀਆਂ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ ਆਪਣੇ, ਥੋੜ੍ਹੀਆਂ ਬਹੁਤੀਆਂ ਪੁਦੀਨਾ ਵਗੈਰਾ ਹੋਵੇ ਘਰ 'ਚ ਤਾਂ ਤੁਸੀਂ ਬਣਾ ਸਕਦੇ ਹੋਗੇ। ਦੇਖੋ ਤੇ ਹੁਣ ਇਹਨਾਂ ਕੋਲੇ ਰਹਿ ਗਏ ਸੀਗੇ ਹੈ ਨਾ ਦੋ ਦੋ ਗੋਲ ਗੱਪੇ, ਤੇ ਗੁੜੀਆ ਥੋੜ੍ਹੀ ਜਿਹੀ ਫਾਸਟ ਚੱਲ ਗਈ ਉਹਦੇ ਨਾਲੋਂ, ਕਿਉਂਕਿ ਉਹਨੂੰ ਹੱਥ ਆ ਗਿਆ ਸੀ, ਉਹ ਹੱਥ ਹੋਣ ਕਰਕੇ ਥੋੜ੍ਹਾ ਜਿਹਾ ਰੁਕਿਆ। ਤੇ ਫਿਰ ਚਲੋ ਇਹ ਤਾਂ ਇੱਕ ਕੰਪੀਟੀਸ਼ਨ ਤੀ ਹੈ ਨਾ, ਕਹਿੰਦੇ ਹੁੰਦੇ ਨੇ, ਕਹਿੰਦੇ ਦੌੜ ਦੇ ਵਿੱਚ ਕੋਈ ਵੀ ਅੱਗੇ ਨਿਕਲ ਸਕਦਾ, ਦੋ ਮੱਲ ਜਦੋਂ ਘੁਲਦੇ ਹੁੰਦੇ ਆ ਨਾ, ਇੱਕ ਪੁਰਾਣੀ ਕਹਾਵਤ ਹੁੰਦੀ ਸੀ।
ਤੇ ਚਲੋ ਜੀ, ਹੁਣ ਫਾਈਨਲ ਚੱਲਿਆ ਬੇਟੀ ਦਾ ਹਨਾ ਗੋਲ ਗੱਪਾ, ਤੇ ਉਹ ਖਾ ਗਈ। ਤੇ ਉਧਰ ਖਾਲਸਾ ਜੀ ਥੋੜ੍ਹੇ ਜਿਹੇ ਉਦਾਸ ਵੀ ਹੋ ਗਏ ਤੇ ਕਿਉਂਕਿ ਮੇਰਾ ਬੇਟਾ ਨਾ ਥੋੜ੍ਹਾ ਜਿਹਾ ਇਮੋਸ਼ਨਲ ਹੈਗਾ, ਤੇ ਉਹ ਜੇ ਥੋੜ੍ਹਾ ਜਿਹਾ ਹਾਰ ਜੇ ਜਾਂ ਉਹਦੇ ਸਕੂਲ ਦੇ ਵਿੱਚ ਵੀ ਉਹ ਸੈਕਿੰਡ ਵਗੈਰਾ ਆ ਜੇ ਹਨਾ, ਫਿਰ ਉਹਨੂੰ ਨਾ ਇੱਦਾਂ ਰਹਿੰਦਾ ਹੈਗਾ ਵੀ ਮੇਰੇ ਨੰਬਰ ਘੱਟ ਗਏ, ਜਾਂ ਘਰ ਦੇ ਵਿੱਚ ਵੀ ਕੋਈ ਵੀ ਗੱਲ ਹੁੰਦੀ, ਉਹ ਥੋੜ੍ਹਾ ਜਿਹਾ ਇਮੋਸ਼ਨਲ ਹੈਗਾ ਨਾ। ਤੇ ਚਲੋ ਫਿਰ ਵੀ ਉਹਨੂੰ ਮੈਂ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ ਬੇਟਾ, ਵੀ ਤੇਰੀ ਮੈਂ ਹਾਸੀ ਕਢਾਤੀ ਤੀ, ਤੂੰ ਤਾਂ ਪਿੱਛੇ ਰਹਿ ਗਿਆ ਨਾ। ਪਰ ਹੈਗੇ ਦੋਨੋਂ ਇਹ ਸੇਮ ਸੇਮ ਨੇ, ਆਪਸ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਦੋਨੇ ਭੈਣ ਭਰਾ ਖਾਣ ਪੀਣ ਦੇ ਮਾਮਲੇ 'ਚ ਤਾਂ ਜਦੋਂ ਇਹਨਾਂ ਨੂੰ ਦੇਖਣਾ ਹੋਵੇ ਜਾਂ ਟੀ ਵੀ ਦੇਖਣਾ ਹੋਵੇ ਇਹਨਾਂ ਨੇ, ਫਿਰ ਦੋਨਾਂ ਦਾ ਬਹੁਤ ਏਕਾ ਹੁੰਦਾ, ਨਹੀਂ ਤਾਂ ਲੜਦੇ ਰਹਿੰਦੇ ਨੇ। ਤੇ ਮੈਂ ਹੱਸਣ ਲੱਗ ਗਈ ਵੀ ਗੋਲ ਗੱਪੇ ਤਾਂ ਦਸ ਦਸ ਹੀ ਸੀ, ਚਾਹੇ ਹੋਰ ਹੋ ਜਾਣ ਤਾਂ ਕਹਿੰਦੇ ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।